Myself Inspector Abhay Singh Chauhan, SHO NRI ਥਾਣਾ ਪਟਿਆਲਾ। ਤੇ ਮਾਮਲਾ ਜੀ ਇਹ ਜਿਹੜਾ 104 ਜਣੇ ਡਿਪੋਰਟ ਹੋਏ ਸੀ, USA ਤੋਂ ਇੰਡੀਆ ਡਿਪੋਰਟ ਹੋਏ ਸੀ ਰੀਸੈਂਟਲੀ, ਉਸ 'ਚ ਜਿਹੜੇ 104 ਵਿਕਟਿਮ 'ਚੋਂ 31 ਵਿਕਟਿਮ ਜਿਹੜੇ ਪੰਜਾਬ ਦੇ ਸੀ ਤੇ ਉਸ 'ਚੋਂ 4 ਪਟਿਆਲੇ ਜ਼ਿਲ੍ਹੇ ਦੇ ਸੀ। ਪਟਿਆਲੇ ਜ਼ਿਲ੍ਹੇ 'ਚੋਂ ਇੱਕ ਵਿਕਟਿਮ ਸੀਗਾ ਆਪਣਾ, ਜਿਹਦੇ ਉਹਦੀ ਸਟੇਟਮੈਂਟ 'ਤੇ ਆਪਾਂ ਇਹ FIR number 6/82/2025 register ਕੀਤੀ ਸੀ ਤੇ ਉਹਦੇ 'ਚ ਹੀ ਅੱਜ ਇੱਕ ਆਪਾਂ ਨੂੰ ਸਫਲਤਾ ਸਾਨੂੰ ਸਾਡੇ ਥਾਣੇ ਨੂੰ ਮਿਲੀ ਹੈ, ਜਿਸ 'ਚ ਅਸੀਂ ਕੱਲ੍ਹ ਇੱਕ ਐਕਿਊਜ਼ ਨੂੰ ਅਰੈਸਟ ਕਰ ਲਿਆ।
ਸਰ, ਕਿੰਨੀ ਕੁ ਉਮਰ ਸੀ ਅਕਿਊਜ਼ਡ ਦੀ ਤੇ ਕਿਸ ਤਰੀਕੇ ਨਾਲ ਅਰੈਸਟ ਕੀਤਾ ਗਿਆ? ਕੀ ਜਾਣਕਾਰੀ ਤੁਹਾਨੂੰ ਇਸ ਦੇ ਅਕਿਊਜ਼ਡ ਦੀ ਪ੍ਰਾਪਤ ਹੋਈ?
ਜੀ, ਜਿਹੜੇ ਅਕਿਊਜ਼ਡ ਹੈ ਉਹਦੀ ਉਮਰ ਤਕਰੀਬਨ 39 ਸਾਲ ਹੈ ਜੀ ਤੇ ਉਹ ਹਰਿਆਣੇ ਕੁਰੂਕਸ਼ੇਤਰ ਦਾ ਰਹਿਣ ਵਾਲਾ ਹੈ। ਤੇ ਸਾਨੂੰ ਇਨਫੋਰਮੇਸ਼ਨ ਕਿਤੋਂ ਮਿਲੀ ਸੀ ਕਿ ਉਹ ਆਪਣੇ ਇਨ-ਲਾਜ਼ ਦੇ ਇੱਥੇ ਹਾਈਡ ਆਊਟ ਕਰ ਰਿਹਾ ਤੇ ਉੱਥੋਂ ਅਸੀਂ ਇਹਨੂੰ ਅਰੈਸਟ ਕੀਤਾ।
ਸਰ, ਪਤਾ ਲੱਗਿਆ ਵੀ ਇਹ ਕਿਸ ਤਰ੍ਹਾਂ, ਮਤਲਬ ਕਿ ਜਿਹੜਾ ਪੀੜਤ ਸੀਗਾ ਉਹ ਕਿਸ ਤਰ੍ਹਾਂ ਲਿੰਕ ਦੇ ਵਿੱਚ ਆਇਆ ਹੈ ਤੇ ਇਹਦਾ ਕੰਮ ਕੀ ਸੀਗਾ ਮੇਨ?
ਜੀ, ਸਾਡੇ ਇਸ 'ਚ ਕੁੱਲ ਹਜੇ ਤੱਕ ਚਾਰ ਅਕਿਊਜ਼ਡ ਨੇ, ਜਿਸ 'ਚੋਂ ਬਾਕੀ ਚਾਰਾਂ ਅਕਿਊਜ਼ਡ ਦੇ ਲਿੰਕ 'ਚ ਸੀਗਾ ਜਿਹੜਾ ਆਪਣਾ ਪੀੜਤ ਸੀ ਤੇ ਉਹਨਾਂ ਚਾਰਾਂ 'ਚੋਂ ਦੋ ਦੇ ਥਰੂ ਹੀ ਇਹ ਇਸ ਬੰਦੇ ਜਿਹਨੂੰ ਅਸੀਂ ਅਰੈਸਟ ਕੀਤਾ ਉਹਨੂੰ ਮਿਲਿਆ ਸੀ। ਤੇ ਜਨਰਲੀ ਇਹਦਾ ਜ਼ਿਆਦਾ ਟਿਕਟਿੰਗ ਤੇ ਜਿਹੜਾ ਵੀਜ਼ਾ ਇਹ ਅਰੇਂਜ ਕਰਾ ਕੇ ਦਿੰਦਾ ਹੁੰਦਾ ਸੀ, ਉਦੋਂ ਖੁਦ ਵੀ ਕਰਦਾ ਸੀ ਤੇ ਅੱਗਿਓਂ ਵੀ ਕਰਾ ਕੇ ਦਿੰਦਾ ਹੁੰਦਾ ਸੀ।
ਪੀੜਤ ਸਰ ਕਿੱਥੇ ਕੁ ਤੱਕ ਪਹੁੰਚਿਆ ਸੀਗਾ ਇਹ ਡੋਂਕੀ ਦੇ ਮਾਮਲੇ ਦੇ ਵਿੱਚ? ਕਿਸ ਤਰ੍ਹਾਂ ਕਿਸ ਤਰ੍ਹਾਂ ਅੱਗੇ ਗਿਆ ਸੀਗਾ?
ਪੀੜਤ ਭਾਜੀ ਬਿਲਕੁਲ US border cross ਕਰਕੇ ਉੱਥੇ ਦੇ ਡਿਟੈਂਸ਼ਨ ਸੈਂਟਰ ਤੋਂ ਡਿਪੋਰਟ ਹੋਏ ਨੇ। ਇਹ ਜਿਹੜੇ ਸਾਰੇ ਡਿਪੋਰਟ ਹੋਏ ਆ, US ਪਹੁੰਚ ਕੇ ਹੀ ਡਿਪੋਰਟ ਹੋਏ ਨੇ।
ਉਹਨੇ ਦੱਸਿਆ ਵੀ ਕਿਸ ਤਰ੍ਹਾਂ ਉਹਨੂੰ ਲਿਜਾਇਆ ਜਾਂਦਾ ਸੀਗਾ ਅੱਗੇ?
ਜੀ, ਇਹ ਇਹਨਾਂ ਦਾ ਇੱਕ ਪ੍ਰੋਪਰ ਇਹਨਾਂ ਦਾ ਰੂਟ ਬਣਿਆ ਹੋਇਆ ਸੀ, ਜਿਹਨੂੰ ਆਪਾਂ ਡੋਂਕੀ ਰੂਟ ਵੀ ਕਹਿ ਦਿੰਦੇ ਹਾਂ। ਇਸ 'ਚ ਸਾਊਥ ਅਮੈਰੀਕਾ ਦੇ ਦੇਸ਼ਾਂ 'ਚ ਪਹਿਲਾਂ ਪਹੁੰਚਾ ਕੇ ਫਿਰ ਵੱਖੋ ਵੱਖਰੇ ਦੇਸ਼ਾਂ ਥਰੂ ਇਹ ਥਰੂ ਪੈਦਲ ਵੀ ਜਾਂ ਕਈ ਵਾਰ ਬੱਸਾਂ 'ਤੇ ਜਾਂ ਕਈ ਵਾਰ ਕਿਸ਼ਤੀਆਂ 'ਤੇ ਦੇਸ਼ ਇਹ ਕ੍ਰੋਸ ਕਰਾ ਕਰਾ ਕੇ ਮੈਕਸੀਕੋ ਤੇ ਤੱਕ ਦੇਸ਼ ਤੱਕ ਲੈ ਜਾ ਕੇ ਤੇ ਮੈਕਸੀਕੋ ਬਾਰਡਰ ਤੋਂ US border ਇਹ
ਸਰ, ਕੰਪਲੇਨੈਂਟ ਨੇ ਦੱਸਿਆ
ਡੀਲ ਡੀਲ
ਇਲੀਗਲ ਕ੍ਰੋਸ।
ਕਿ ਕਿੰਨੀ ਡੀਲ ਹੋਈ ਸੀ ਜੀ, ਏਜੰਟ ਦੀ ਕਿੰਨੇ ਦੀ ਡੀਲ ਹੋਈ ਸੀ ਜੀ?
ਕਿੰਨੇ ਦੀ ਹੋਈ ਸੀ?
ਜੀ, ਕੰਪਲੇਨੈਂਟ ਕਹਿੰਦਾ ਹੈ ਕਿ ਮੇਰੀ 45 ਲੱਖ ਦੀ ਡੀਲ ਹੋਈ ਸੀ, ਜੋ ਉਹਨੇ ਜਿਹੜਾ ਮੇਨ ਏਜੰਟ ਹੈ ਇਸ ਦਾ ਜਿਹੜਾ ਸਾਡਾ ਵਾਂਟਡ ਹੈ ਤੇ ਉਹਨੂੰ ਉਹਨੇ 45 ਲੱਖ ਦਿੱਤੇ ਸੀ।
ਹੁਣ ਰਿਕਵਰੀ ਕਿੰਨੀ ਹੋਈ ਹੈ ਇਹਦੇ ਵਿੱਚ?
ਸਰ, ਇਸ 'ਚ ਜਿਹੜਾ ਅਸੀਂ ਅਕਿਊਜ਼ਡ ਇੱਕ ਅਰੈਸਟ ਕੀਤਾ, ਉਹਦਾ ਅਸੀਂ ਜਿਹੜਾ ਬੈਂਕ ਖਾਤਾ ਅਸੀਂ ਫਰੀਜ਼ ਕਰਾਇਆ, ਜਿਸ 'ਚ ਕੁਛ ਅਮਾਊਂਟ ਆਈ ਵੀ ਹੋਈ ਸੀ, ਜਿਹੜਾ ਵਿਕਟਿਮ ਦੇ ਕਿਸੇ ਰਿਸ਼ਤੇਦਾਰ ਵੱਲੋਂ ਉਹਦੇ ਬੈਂਕ ਖਾਤੇ 'ਚ ਪਾਈ ਗਈ ਸੀ ਤੇ ਉਹ ਜਿਹੜਾ ਬੈਂਕ ਖਾਤਾ ਉਸ 'ਚ ਤਕਰੀਬਨ 6,35,000 ਦੇ ਲਾਗੇ ਤਾਗੇ ਅਮਾਊਂਟ ਹੈ, ਉਹ ਅਸੀਂ ਖਾਤਾ ਫਰੀਜ਼ ਕਰ।
ਕੀ ਔਰ ਰਿਕਵਰੀ ਹੋ ਸਕਦੀ ਹੈ ਫਿਰ ਇਹਦੇ ਵਿੱਚ ਕੁਝ ਔਰ ਅਮਾਉਂਟ ਦੀ ਜਾਂ ਕੁਝ ਬੰਦਿਆਂ ਦੀ ਕੋਈ ਜਾਣਕਾਰੀ ਹੋਈ, ਕਿੰਨੇ ਬੰਦਿਆਂ ਤੱਕ ਭੇਜ ਚੁੱਕਿਆ ਹੈ?
ਜੀ। ਜੀ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਅੱਗੇ ਆਊਗਾ ਸਾਹਮਣੇ।
ਸਰ, ਇਹ ਰਹਿੰਦਾ ਰੁੰਦਾ ਪੱਕਾ ਕੋਈ ਐਡਰੈਸ ਪਤਾ ਲੱਗਿਆ, ਜਿਸ ਤਰ੍ਹਾਂ ਇਹ ਆਪਣੇ ਟਿਕਾਣੇ ਬਦਲਦਾ ਸੀਗਾ?
ਹਾਲ ਤੱਕ ਜਿੰਨਾ ਸਾਹਮਣੇ ਆਇਆ ਜੀ, ਹੀ ਵਾਸ ਮੂਵਿੰਗ, ਕਦੇ ਇਹ ਕਿਹੜੇ ਸ਼ਹਿਰ ਰਹਿੰਦਾ ਸੀ, ਕਦੇ ਕਿਹੜੇ ਸ਼ਹਿਰ ਕਿਰਾਏ 'ਤੇ ਰਹਿੰਦਾ ਹੁੰਦਾ ਸੀ। ਪੱਕਾ ਵਸਨੀਕ ਇਹ ਥਾਣੇਸਰ ਕੁਰੂਕਸ਼ੇਤਰ ਦਾ ਸੀ।
ਪਟਿਆਲੇ ਕਿੰਨੀ ਕੁ ਦੇਰ ਤੋਂ ਆਇਆ ਸੀਗਾ ਸਰ?
ਪਟਿਆਲੇ ਰੀਸੈਂਟਲੀ ਤਾਂ 4 ਦਿਨ ਪਹਿਲਾਂ ਹੀ ਆਇਆ ਸੀ।
ਦੋਸਤੋ, ਪੰਜਾਬ ਦਾ ਪਹਿਲਾ ਕੇਸ ਜਿਹੜਾ ਉਹ ਸੋਲਵ ਕੀਤਾ, ਇੱਕ ਜਿਹੜਾ ਡੌਂਕੀ ਲਗਵਾਉਣ ਵਾਲਾ ਜਿਹੜਾ ਏਜੰਟ ਫੜਿਆ ਗਿਆ। ਅੱਗੇ ਦੀ ਕੀ ਸੋਚ ਹੈ, ਕਿੰਨੇ ਕੁ ਆਪਣੇ ਨਿਗਾਹ ਦੇ ਵਿੱਚ ਹੈਗੇ ਆ ਜਿਹਨਾਂ ਨੂੰ ਪਰਚੇਸ ਕਰ?
ਬਿਲਕੁਲ ਜੀ, ਅਸੀਂ ਇਹ ਕੜੀ ਦੀ ਕੜੀ ਨਾਲ ਕੜੀ ਜੋੜਾਂਗੇ ਤੇ ਜੋ ਜੋ ਇਸ 'ਚ ਇਨਵੋਲਵ ਹੋਇਆ ਤੇ ਉਹਨੂੰ ਅਸੀਂ ਅਰੈਸਟ ਕਰਾਂਗੇ।
ਕੁਝ ਪਟਿਆਲੇ ਦੇ ਵੀ ਏਜੰਟ ਦੇ ਨਾਮ ਆ ਰਹੇ ਸਰ ਇਹਦੇ ਵਿੱਚ ਕੁਝ?
ਇਹ ਸਰ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।